ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ। ਆ ਜਿਹੜੇ ਮਾੜੇ ਲੀਡਰ ਹੈ, ਇਹਨਾਂ ਦੀ ਨੀਅਤ ਦੀ ਕਮੀ ਹੈ। ਜਦੋਂ ਬਾਦਲ ਸਾਹਿਬ ਸੀ ਮੁੱਖ ਮੰਤਰੀ, ਅਸੀਂ ਕਿਤੇ ਨਹੀਂ ਕਿਹਾ ਖਜ਼ਾਨਾ ਖਾਲੀ ਹੈ। ਤੁਸੀਂ ਕਹਿੰਦੇ ਸੀ ਸਾਨੂੰ ਸੜਕ ਬਣਾ ਦਿਓ, ਵੱਡੀਆਂ ਸੜਕਾਂ ਬਣਾਤੀਆਂ। ਅਸੀਂ ਇੱਕ ਗੱਲ ਦੱਸਿਓ, ਅੱਜ ਤੱਕ ਜੋ ਵੀ ਮੈਂ ਕਿਹਾ ਪੂਰਾ ਕੀਤਾ ਕਿ ਨਹੀਂ? ਜੇ ਮੈਂ ਯਾਦ ਕਰੋ, ਮੈਂ ਤੁਹਾਨੂੰ ਵਾਅਦਾ ਕੀਤਾ ਸੀ ਬਿਜਲੀ ਆਮੋ ਆਮ ਕਰ ਦੂੰਗਾ, ਆ ਥਰਮਲ ਪਲਾਂਟ ਬਣਾ ਕੇ ਆਮੋ ਆਮ ਕਰਤੀ ਕਿ ਨਹੀਂ? ਮੈਂ ਤੁਹਾਨੂੰ ਕਿਹਾ ਸੀ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ 4 ਤੇ 6 ਲੇਨ ਦੀਆਂ ਸੜਕਾਂ ਨਾਲ ਜੋੜ ਦੂੰਗਾ, ਜੋੜਤਿਆਂ ਕਿ ਨਹੀਂ? ਅਸੀਂ ਤੁਹਾਨੂੰ ਕਿਹਾ ਸੀ ਕਿ ਤੁਹਾਡੀ ਜਿਹੜੀ ਆ ਜਿੰਨੀਆਂ ਇੱਥੇ ਗਰੀਬਾਂ ਵਾਸਤੇ ਸਕੀਮਾਂ ਸਾਰੀਆਂ ਬਾਦਲ ਸਾਹਿਬ ਨੇ ਕਿਹਾ ਸੀ ਲਾਗੂ ਕਰਾਂਗੇ, ਤੇ ਪਹਿਲੇ ਦਿਨ ਹੀ ਲਾਗੂ ਕੀਤੀਆਂ, ਇਹਨਾਂ ਵਾਂਗੂ ਲਾਰੇ ਨਹੀਂ ਪਾਏ। ਤੁਸੀਂ ਦੇਖ ਲਓ ਖਾਲਸਾ ਪੰਥ ਦੀ ਯਾਦਗਾਰਾਂ ਕਿੰਨੀਆਂ ਬਣਾਈਆਂ, ਸਾਰੇ ਧਰਮਾਂ ਦੇ ਜਿਹੜੇ ਪਵਿੱਤਰ ਸਥਾਨ ਹੈ ਸ਼੍ਰੋਮਣੀ ਅਕਾਲੀ ਦਲ ਨੇ ਸਜਾਏ। ਜਦੋਂ ਕੋਈ ਹਾਦਸਾ ਹੁੰਦਾ ਸੀ ਜਾਂ ਕੋਈ ਨੁਕਸਾਨ ਹੁੰਦਾ ਸੀ, ਬਾਪੂ ਬਾਦਲ ਆਪ ਜਾਂਦੇ ਸੀ। ਅੱਜ ਮੈਨੂੰ ਫਿਰ ਤੋਂ ਦੁੱਖ ਲੱਗ ਰਿਹਾ। ਅੱਜ ਘੱਗਰ ਨਾਲ ਪਾਣੀ ਕਈ ਜ਼ਿਲ੍ਹਿਆਂ 'ਚ ਉੱਤੇ ਆ ਗਿਆ, ਫਾਜ਼ਿਲਕਾ ਪਾਣੀ, ਕਿਸਾਨ ਡੁੱਬ ਗਏ, ਸੁਲਤਾਨਪੁਰ ਹਲਕੇ 'ਚ ਕਿਸਾਨਾਂ ਦਾ ਬੁਰਾ ਹਾਲ ਆ, ਪਾਣੀ ਆ ਗਿਆ ਨਦੀ ਦਾ। ਪਰ ਭਗਵੰਤ ਮਾਨ ਨਹੀਂ ਦਿਖਾਈ, ਇਹਨਾਂ ਦਾ ਮੰਤਰੀ ਕੋਈ ਦਿਖਾਈ ਨਹੀਂ ਦੇ ਰਿਹਾ। ਆ ਕੀ ਕਹਿੰਦੇ ਹੁੰਦੇ ਸੀ ਕਿ ਜਦੋਂ ਨੁਕਸਾਨ ਹੋਊਗਾ ਤੁਹਾਨੂੰ ਪੁੱਛਾਂਗੇ ਵੀ ਨਹੀਂ, ਜਿੰਨੇ ਘਰੇ ਤੁਹਾਡੇ ਕੁੱਤੇ ਮੁਰਗੀਆਂ ਕੁਛ ਵੀ ਹੈ ਸਾਰਿਆਂ ਦਾ ਮੁਆਵਜ਼ਾ ਦੇਵਾਂਗੇ, ਕਹਿੰਦਾ ਸੀ ਨਾ ਤੁਹਾਡੇ ਭਗਵੰਤ ਮਾਨ। ਹੁਣ ਕਿੱਧਰ ਗਿਆ? ਹੁਣ ਤੂੰ ਆਪ ਹੀ ਨਹੀਂ ਦਿਖਦਾ। ਪੀਤੀ ਖਾਧੀ ਪੀਤੀ ਤੇ ਕਹਿ ਗਿਆ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਓ Punjab ਨੂੰ। ਬੜੇ ਲੋਕ ਫਿਰ ਤੋਂ ਆਉਣਗੇ ਤੁਹਾਡੇ ਕੋਲੇ, ਕੋਈ ਕਹੂਗਾ ਮੈਂ ਪਤਾ ਨਹੀਂ ਕੀ ਖਾਲਸਾ ਕੌਮ ਦਾ ਲੀਡਰ ਹੈ। ਸੰਗਰੂਰ ਵਾਲਿਓ, ਜਦੋਂ ਆਪਾਂ ਰਿਸ਼ਤਾ ਵੀ ਕਰਦੇ ਆ ਨਾ, ਬੜਾ ਸੋਚ ਸਮਝ ਕੇ ਪਰਿਵਾਰ ਚੁਣਦੇ ਆ, ਪਿਛੋਕੜ ਦੇਖਦੇ ਆ। ਆਪਾਂ ਆਪਣੀ ਜਾਨ ਦੇ ਰਹੇ ਆ 5 ਸਾਲ ਵਾਸਤੇ ਬਗੈਰ ਦੇਖੇ ਸਮਝੇ। ਆਪਾਂ 5 ਸਾਲ ਆ ਝਾੜੂ ਵਾਲਿਆਂ ਨੂੰ ਖਰਾਬ ਕਰਤੇ, ਉਦੋਂ ਪਹਿਲੇ ਕਾਂਗਰਸ, ਆਪਾਂ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕਰਨਾ, ਪਰ ਆਪਾਂ ਗੱਲਾਂ ਫਿਰ ਤੋਂ ਆ ਗਏ। ਹੁਣ ਵੀ ਕਈ ਆਉਣਗੇ, ਕੋਈ ਦੁਬਈਓਂ ਆ ਜਾਂਦਾ, ਗੋਲ ਪੱਗ ਬੰਨ੍ਹ ਲੈਂਦਾ, ਆਪ ਉਹਦੇ ਘਰ 'ਚ ਸਾਰੇ ਨਸ਼ੇ ਹੁੰਦੇ ਐ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ, ਤੇ ਕੌਮ ਮਗਰ ਲੱਗ ਜਾਂਦੀ ਹੈ, ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ ਹੈ। ਕਿੰਨੀ ਦੇਰ ਆਪਾਂ ਇਹ ਜਿਹਾ ਕੰਮ ਕਰਾਂਗੇ? ਆਪਣੀ ਜ਼ਿੰਮੇਵਾਰੀ ਹੈ, ਆਪਣੀ Punjab ਸੂਬਾ ਆਪਣੀ ਜ਼ਿੰਮੇਵਾਰੀ ਹੈ। ਯਾਰ ਆਪਣੇ ਬਜ਼ੁਰਗਾਂ ਨੂੰ ਪੁੱਛੋ, ਜਿਹੜੇ ਨੌਜਵਾਨ ਬੱਚੇ ਐ, ਆਪਣੇ ਬਜ਼ੁਰਗਾਂ ਨੂੰ, ਆਪਣੇ ਮਾਤਾ ਨੂੰ ਪੁੱਛੋ। ਜੇ ਤੁਸੀਂ ਉਦੋਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਕਿਹਨੂੰ ਵੋਟ ਪਾਉਣੀ ਹੈ, ਸਿਰ ਝੁਕਾ ਕੇ ਕਹਿੰਦੇ ਹੁੰਦੇ ਸੀ ਤੱਕੜੀ ਨੂੰ, ਗੁਰੂ ਦੀ ਤੱਕੜੀ ਨੂੰ ਵੋਟ ਪਾਉਣੀ ਹੈ। ਉਹ ਸਪਿਰਿਟ ਵਾਪਸ ਲੈ ਕੇ ਆਓ। ਜੇ ਬਚਣਾ Punjab ਨੇ ਬਚਣਾ, ਉਹ ਸਪਿਰਿਟ ਲੈ ਕੇ ਆਓ। ਆਹ ਦੇਖੋ ਕਿੱਡੀ ਵੱਡੀ ਤੁਹਾਡੀ ਤਾਕਤ ਨੇ ਜਿੱਤ ਕਰਾਈ। ਆਹ ਕੇਜਰੀਵਾਲ 65,000 ਕਿੱਲਾ ਤੁਹਾਡਾ ਲੈਣਾ ਚਾਹੁੰਦਾ ਸੀ, ਬਿਲਡਰਾਂ ਨਾਲ ਸੌਦਾ ਹੋ ਗਿਆ ਸੀ, ਪਰ ਤੁਸੀਂ ਹਿੰਮਤ ਕੀਤੀ, ਤੁਹਾਡੀ ਫੌਜ ਨੇ ਅੱਗੇ ਹੋ ਕੇ ਲੜਾਈ ਲੜੀ ਤੇ ਭਜਾ ਲਿਆ। ਹੁਣ ਪਹਿਲੀ ਤਰੀਕ ਨੂੰ ਅਸੀਂ ਇੱਕ ਮੋਗੇ ਕਾਨਫਰੰਸ ਕਰ ਰਹੇ ਹਾਂ, ਪੰਜਾਬੀਆਂ ਦੀ ਫਤਿਹ ਦੀ ਰੈਲੀ ਹੈ, ਉਹਦੇ 'ਚ ਜ਼ਰੂਰ ਹਿੱਸਾ ਦਿਓ। ਤੇ ਉਸ ਮੋਗੇ ਰੈਲੀ ਦੱਸਾਂਗੇ ਕਿ ਅਗਲੇ 1.5 ਸਾਲ ਦੇ ਅੰਦਰ ਕਿਵੇਂ ਇੰਨਾ ਕਾਂਗਰਸੀਆਂ ਨੂੰ ਤੇ ਝਾੜੂ ਵਾਲਿਆਂ ਨੂੰ Punjab 'ਚ ਭਜਾਵਾਂਗੇ, ਤੇ ਜੇ ਬਚਣਾ Punjab ਨੇ। ਸਿੱਧੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡਾ ਤਾਂ ਘਰ ਹੈ, ਕਾਂਗਰਸੀਆਂ ਦਾ ਘਰ ਨਹੀਂ ਹੈ। ਉਹਨਾਂ ਨੂੰ ਹੁਕਮ ਆਉਂਦੇ ਆ ਦਿੱਲੀੋਂ। ਬੀਜੇਪੀ ਦਾ ਘਰ ਨਹੀਂ ਹੈ, ਝਾੜੂ ਵਾਲਿਆਂ ਦਾ Punjab ਘਰ ਨਹੀਂ ਹੈ, ਉਹਨਾਂ ਵਾਸਤੇ ਆ ਗੈਸਟ ਹਾਊਸ ਹੈ, ਜਦੋਂ ਆਉਂਦੇ ਆ ਸੈਰ ਕਰਨ ਵਾਸਤੇ। ਅਕਾਲੀ ਦਲ ਵਾਸਤੇ ਆ ਘਰ ਹੈ, ਸਾਡੇ ਵਾਸਤੇ ਆ ਜਾਨ ਹੈ। Punjab ਦੇ ਲੋਕ ਵਾਸਤੇ ਅਸੀਂ ਮਰ ਵੀ ਸਕਦੇ ਹਾਂ, ਕੁਝ ਵੀ ਕਰ ਸਕਦੇ ਹਾਂ। ਤਾਈਓ ਤੁਸੀਂ ਦੇਖਿਆ ਜਦੋਂ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਉਦੋਂ ਹੀ ਤਰੱਕੀ ਹੁੰਦੀ ਹੈ, ਉਦੋਂ ਹੀ ਦੇਖੋ ਸੇਵਾ ਕੇਂਦਰ ਤੋਂ ਲੈ ਕੇ, ਸਾਂਝ ਕੇਂਦਰ ਤੋਂ ਲੈ ਕੇ, ਸਕੂਲਾਂ ਤੋਂ ਲੈ ਕੇ, ਕਾਲਜ ਤੋਂ ਲੈ ਕੇ, ਏਮਸ ਤੋਂ ਲੈ ਕੇ ਕਿੰਨੀਆਂ ਕਿੰਨੀਆਂ ਚੀਜ਼ਾਂ ਬਣੀਆਂ, ਸਾਰੀਆਂ ਹੀ ਅਕਾਲੀ ਦਲ ਦੇ। ਇੱਕ ਵੀ ਨਿਸ਼ਾਨੀ, ਮੈਂ ਕਹਿੰਦਾ ਤੁਸੀਂ ਘਰੇ ਚਲੇ ਜਾਓ, ਇੱਕ ਵੀ ਨਿਸ਼ਾਨੀ ਤੁਹਾਨੂੰ ਝਾੜੂ ਵਾਲਿਆਂ ਦੀ ਜਾਂ ਕਾਂਗਰਸ ਦੀ ਨਹੀਂ ਮਿਲੂਗੀ। ਪਿਛਲੇ 40 ਸਾਲ ਦਾ ਇਤਿਹਾਸ ਦੇਖ ਲਓ, ਜੋ ਕੁਝ ਵੀ ਬਣਿਆ ਤੁਹਾਡੀ ਆਪਣੀ ਪਾਰਟੀ ਨੇ ਬਣਾਇਆ, ਕਿਉਂਕਿ ਸਾਡਾ ਆ ਘਰ ਹੈ। ਦੋ ਤਿੰਨ ਗੱਲਾਂ ਮੈਂ ਹੋਰ ਕਹਿਣਾ ਚਾਹੂੰਗਾ। ਆ ਜਦੋਂ ਦੇ ਝਾੜੂ ਵਾਲੇ ਆਏ ਐ, ਆਪਣੇ ਨੌਜਵਾਨ ਬੱਚਿਆਂ ਨੇ ਇਹਨਾਂ ਨਾਲ ਬੜਾ ਧੱਕਾ ਕੀਤਾ ਝਾੜੂ ਵਾਲੇ ਨੇ।
ਪਹਿਲੇ ਕੀ ਹੁੰਦਾ ਸੀ, ਸਰਕਾਰੀ ਨੌਕਰੀਆਂ ਇਕੱਲੇ ਪੰਜਾਬੀਆਂ ਵਾਸਤੇ ਹੁੰਦੀਆਂ ਸੀ। ਬਾਦਲ ਸਾਹਿਬ ਨੇ ਅਸੀਂ ਕਾਨੂੰਨ ਬਣਾਇਆ ਸੀ, ਆ ਝਾੜੂ ਵਾਲੇ ਨੇ ਆ ਕੇ ਬਦਲ ਦਿੱਤਾ। ਹੁਣ ਕੋਈ ਮਰਜ਼ੀ ਲੈ ਸਕਦਾ, ਤੁਸੀਂ ਹੈਰਾਨ ਰਹਿ ਜਾਓਗੇ। ਮੈਂ ਰਿਕਾਰਡ ਕਢਾਇਆ, ਕੋਈ 25-30 ਹਜ਼ਾਰ ਨੌਕਰੀਆਂ ਜਿਹੜੀਆਂ ਦਿੱਤੀਆਂ, ਅੱਧੇ ਨੌਜਵਾਨ ਕੋਈ ਯੂਪੀ ਤੋਂ ਹੈ, ਕੋਈ ਰਾਜਸਥਾਨ ਤੋਂ ਹੈ, ਕੋਈ ਹਰਿਆਣੇ ਤੋਂ ਹੈ। ਤੁਹਾਡੀਆਂ ਨੌਕਰੀਆਂ ਬਾਹਰ ਦੇਤੀਆਂ ਕਿਉਂਕਿ ਝਾੜੂ ਵਾਲੇ ਬਾਹਰ ਇਲੈਕਸ਼ਨ ਲੜਨਾ ਚਾਹੁੰਦੇ ਆ। ਮੈਂ ਵਾਅਦਾ ਕਰਦਾ ਆਉਣ ਸਾਰ ਫਿਰ ਤੋਂ ਕਾਨੂੰਨ ਬਦਲ ਕੇ ਲਿਆਂਦਾ ਜਾਊਗਾ ਕਿ ਪੰਜਾਬ ਸਰਕਾਰ ਦੀਆਂ ਨੌਕਰੀਆਂ ਇਕੱਲੇ ਪੰਜਾਬੀਆਂ ਵਾਸਤੇ ਆ, ਇੱਕ ਵੀ ਨੌਕਰੀ ਕਿਸੇ ਬਾਹਰ ਨਹੀਂ ਹੈ। ਦੂਜੀ ਗੱਲ, ਆਪਣੇ Punjab ਦੇ ਲੋਕ ਜੇ ਹਿਮਾਚਲ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ, ਰਾਜਸਥਾਨ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ, ਉਤਰਾਂਚਲ 'ਚ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ। ਇੱਕ ਦੇਸ਼ ਵਿੱਚ ਦੋ ਕਾਨੂੰਨ, ਫਿਰ ਆਪਾਂ ਕਿਉਂ ਦਈਏ ਜ਼ਮੀਨ ਆਪਾਂ ਉਹਨਾਂ ਨੂੰ? ਆ ਜ਼ਮੀਨ Punjab ਦੀ ਖੇਤੀ ਵਾਸਤੇ ਇਕੱਲੇ ਪੰਜਾਬੀਆਂ ਦੀ ਹੈ, ਆਪਣੀ ਹੈ, ਇਹਨਾਂ ਨੂੰ ਨਹੀਂ ਇੱਥੇ ਵੰਡ ਦੇਣਾ। ਆ ਤੁਹਾਡੀ ਦੂਜਾ ਵਾਅਦਾ ਕਰਦਾ। ਤੀਜੀ ਗੱਲ, ਜਿੰਨੀ ਵੀ ਇੰਡਸਟਰੀ ਲੈ ਕੇ ਆਵਾਂਗੇ, ਇੰਡਸਟਰੀ ਦੇ ਬਗੈਰ ਆਪਣਾ ਗੁਜ਼ਾਰਾ ਨਹੀਂ। ਇੰਡਸਟਰੀ ਲਿਆਉਣ ਵਾਸਤੇ ਤੁਹਾਨੂੰ ਇਨਸੈਂਟਿਵ ਦੇਣੇ ਪੈਂਦੇ ਆ, ਇਨਸੈਂਟਿਵ ਰੱਜ ਕੇ ਦੇਵਾਂਗੇ, ਪਰ ਕੰਡੀਸ਼ਨ ਲਾਵਾਂਗੇ ਕਿ ਘੱਟ ਤੋਂ ਘੱਟ 80% ਕੋਈ ਵੀ ਪ੍ਰਾਈਵੇਟ ਸੈਕਟਰ ਇੱਥੇ ਆਊਗਾ ਜਿਹੜਾ ਇਨਸੈਂਟਿਵ ਲਊਗਾ, 80% ਨੌਕਰੀਆਂ ਆਪਣੇ Punjab ਦੇ ਮੁੰਡਿਆਂ ਨੂੰ ਮਿਲਣੀਆਂ ਚਾਹੀਦੀਆਂ। ਮੈਨੂੰ ਅੱਜ ਸਹੀ ਮਾਇਨੇ ਤੇ ਅੱਜ ਯਾਰ ਦਿਲ ਖੁਸ਼ ਕਰਤਾ ਤੁਸੀਂ। ਤੁਹਾਡੇ ਜੋਸ਼ ਨੂੰ ਦੇਖ ਕੇ, ਤੁਹਾਡੇ ਇਕੱਠ ਨੂੰ ਦੇਖ ਕੇ, ਮੈਂ ਕਹਿੰਦਾ ਜਿਹੜਾ ਨਵਾਂ ਚੁੱਲ੍ਹਾ ਦਲ ਬਣਿਆ, ਤੁਹਾਨੂੰ ਪਤਾ ਨਵਾਂ ਚੁੱਲ੍ਹਾ ਦਲ, ਜਿਹਨੂੰ ਮੁਫਤ ਗੈਸ ਮਿਲਦੀ ਹੈ ਸੈਂਟਰ ਤੋਂ, ਏਜੰਸੀਆਂ ਤੋਂ, ਅੱਗ ਲਾਉਣ ਵਾਸਤੇ Punjab ਨੂੰ। ਆਹ ਜਿਹੜਾ ਨਵਾਂ ਚੁੱਲ੍ਹਾ ਦਲ ਹੈ, ਜਿਹੜਾ ਨਾਲ ਉੱਥੇ ਚੁੱਲ੍ਹਾ ਲਾਈ ਬੈਠਾ ਹੈ ਤੇ ਗੈਸ, ਤੁਸੀਂ ਦੇਖ ਲਓ ਇੱਕੋ ਹੀ ਪੰਡਾਲ ਹੈ। ਆ ਜਾ ਕੇ ਤੁਹਾਡੀ ਦਾਣਾ ਮੰਡੀ 'ਚ ਇੱਕੋ ਹੀ ਪੰਡਾਲ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦਾ ਇਕੱਠ ਹੈ ਤੇ ਉੱਥੇ ਹੀ ਇਹਨਾਂ ਦਾ ਹੈ। ਇੱਕੋ ਹੀ ਪੰਡਾਲ 'ਚ ਅੱਜ ਕੱਲ੍ਹ ਕਿਤੇ ਦੇਖਿਆ ਦੁਨੀਆ 'ਚ ਇਤਿਹਾਸ ਵਿੱਚ ਦੋ ਸਿਆਸੀ ਪਾਰਟੀਆਂ ਇੱਕੋ ਹੀ ਪੰਡਾਲ 'ਚ ਕੰਮ ਕਰਨ? ਆ ਤੁਹਾਡੇ ਲੌਂਗੋਵਾਲ, ਕਿਉਂਕਿ ਇਹ ਨਵਾਂ ਚੁੱਲ੍ਹਾ ਬਣਾਇਆ ਹੀ ਇਹਨਾਂ ਨੇ ਦਲ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ, ਤੁਹਾਡੀ ਪਾਰਟੀ ਪੰਜਾਬੀਆਂ ਦੀ ਪਾਰਟੀ ਨੂੰ ਖਤਮ ਕਰਨ ਵਾਸਤੇ। ਪਰ ਮੈਂ ਕਹਿੰਦਾ ਆ ਜਿੰਨੇ ਵੀ ਗਏ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ।
ਕਿਉਂਕਿ ਇਹਨਾਂ ਨੇ ਨਾ ਕੰਮ ਕੀਤਾ, ਨਾ ਕਰਨ ਦਿੱਤਾ। ਵੱਡੀ ਗੱਲ ਆ, ਚਾਹੁੰਦੇ ਸੀ ਕਿ ਮੈਂ ਸਿਰ ਝੁਕਾਵਾਂ ਸੈਂਟਰ ਸਾਹਮਣੇ। ਆ ਚਾਹੁੰਦੇ ਸੀ ਕਿਵੇਂ ਨਾ ਕਿਵੇਂ ਸਮਝੌਤਾ ਕਰਕੇ ਸਾਨੂੰ ਮੰਤਰੀ ਬਣਾ ਦਿਓ, ਸਾਨੂੰ ਰਾਜ ਸਭਾ ਬਣਾ ਦਿਓ। ਮੈਂ ਉਹਨਾਂ ਨੂੰ ਸਿੱਧੀ ਗੱਲ ਕਹੀ, ਮੈਂ ਪਰਮਿੰਦਰ ਢੀਂਡਸਾ ਨੂੰ, ਚੰਦੂਮਾਜਰਾ ਸਾਹਿਬ ਨੂੰ, ਰਖੜਾ ਸਾਹਿਬ ਨੂੰ, ਸਾਰਿਆਂ ਨੂੰ ਇੱਕ ਗੱਲ ਕਹੀ ਕਿ ਮੈਂ ਅਕਾਲੀ ਦਲ ਦਾ ਪ੍ਰਧਾਨ ਜਦੋਂ ਤੱਕ ਤੁਸੀਂ ਰੱਖੋਗੇ, ਮੈਂ Punjab ਦੇ ਖਿਲਾਫ ਕੋਈ ਵੀ ਕਦਮ ਹੋਏ, ਮੈਂ ਉਹਦੇ ਸਾਹਮਣੇ ਗੋਡਾ ਨਹੀਂ ਟੇਕੂੰਗਾ। ਅਕਾਲੀ ਦਲ ਦੀ ਪ੍ਰਸਟੀਜ ਮੇਰੇ ਵਾਸਤੇ ਸਭ ਤੋਂ ਇੰਪੋਰਟੈਂਟ ਹੈ, Punjab ਦੀ ਪ੍ਰਸਟੀਜ ਸਭ ਤੋਂ ਇੰਪੋਰਟੈਂਟ ਹੈ। ਮੈਂ ਕਿਤੇ ਕੰਪਰੋਮਾਈਜ਼, ਸਿਰ ਨਹੀਂ ਝੁਕਾਊਂਗਾ। ਜਿਵੇਂ ਵੱਡੇ ਬਾਦਲ ਸਾਹਿਬ ਨੇ ਸੈਂਟਰ ਸਾਹਮਣੇ ਕਿਤੇ ਗੋਡੇ ਨਹੀਂ ਟੇਕੇ, ਲੜਾਈ ਲੜੀ। ਜੇ ਵੱਡੇ ਬਾਦਲ ਸਾਹਿਬ ਚਾਹੁੰਦੇ ਤੇ ਉਦੋਂ ਦੇ ਸੀਨੀਅਰ ਲੀਡਰਸ਼ਿਪ ਚਾਹੁੰਦੀ, ਕੋਈ 16 ਸਾਲ ਜੇਲ੍ਹਾਂ ਜਾਣ ਦੀ ਲੋੜ ਨਹੀਂ ਸੀ, ਮੁੱਖ ਮੰਤਰੀ ਬਣ ਸਕਦੇ ਸੀ। ਪਰ ਸਾਨੂੰ ਅਕਾਲੀ ਦਲ ਜਿਹੜੀ ਤੁਹਾਡੀ ਪਾਰਟੀ ਹੈ, ਮੁੱਖ ਮੰਤਰੀ ਬਣਨ ਵਾਸਤੇ, ਸਰਕਾਰ ਬਣਨ ਵਾਸਤੇ ਨਹੀਂ ਬਣਾਈ ਗਈ। ਆ ਕੌਮ ਦੀ, Punjab ਦੀ, ਗਰੀਬ ਦੀ, ਕਿਸਾਨ ਦੀ, ਸਾਰੇ ਧਰਮਾਂ ਦੀ ਰੱਖਿਆ ਕਰਨ ਵਾਸਤੇ ਬਣਾਈ ਗਈ ਹੈ। ਸਾਡੇ ਵਾਸਤੇ ਸਾਡੇ ਅਸੂਲ ਜ਼ਿਆਦਾ ਜ਼ਰੂਰੀ ਹੈ, ਸਰਕਾਰਾਂ ਨਹੀਂ।